ਕੈਨੇਡਾ ਦੇ ਰੇਡੀਓ ਸਟੂਡੀਓ ਦੇ ਵਿੱਚ ਇੱਕ ਰਾਜਵੀਰ ਦੀ ਇੰਟਰਵਿਊ ਹੁੰਦੀ ਹੈ, ਜਿਸ ਵਿੱਚ ਕਿ ਰਾਜਵੀਰ ਵੀਰ ਕਹਿੰਦਾ ਹੈ ਕਿ ਮੈਂ ਪਹਿਲਾ ਗਾਣਾ ਜੋ ਆਪ ਹੀ ਗਾ ਕੇ ਜਦੋਂ ਆਪ ਹੀ ਸੁਣਿਆ ਤੇ ਬਹੁਤ ਰੋਇਆ ਇੱਕ ਕਮਰੇ ਵਿੱਚ ਬੈਠ ਕੇ। ਦੋਸਤੋ, ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਿਓ, ਕਿਉਂਕਿ ਰਾਜਵੀਰ ਵੀਰ ਦੀਆਂ ਬਹੁਤ ਹੀ ਭਾਵੁਕ ਕਰਨ ਵਾਲੀਆਂ ਗੱਲਾਂ ਇਸ ਵੀਡੀਓ ਵਿੱਚ ਨੇ। ਤੇ ਰਾਜਵੀਰ ਵੀਰ ਨੇ ਵੀ ਦੱਸਿਆ ਕਿ ਇਹ ਜੋ ਗਾਣਾ 25 ਸਾਲ ਪਹਿਲਾਂ ਲਿਖਿਆ ਸੀ, ਜੋ ਹੁਣ ਰਿਕਾਰਡ ਕੀਤਾ ਸੀ ਮੈਂ। ਰਾਜਵੀਰ ਵੀਰ ਹਮੇਸ਼ਾ ਹੀ ਪੋਜ਼ਿਟਿਵ ਗੱਲਾਂ ਕਰਦਾ ਸੀ ਤੇ ਸ਼ੁਰੂ ਤੋਂ ਹੀ ਉਸ ਨੂੰ ਸ਼ੌਂਕ ਸੀ ਸਟੇਜ ਤੇ ਗਾਉਣ ਦਾ। ਇਸੇ ਕਰਕੇ ਆਪਣੀ ਪੁਲਿਸ ਦੀ ਨੌਕਰੀ ਨੂੰ ਰਿਜ਼ਾਈਨ ਪਾ ਕੇ ਤੇ ਦੁਬਾਰਾ ਤੋਂ ਸਿੰਗਿੰਗ ਲਾਈਨ ਦੇ ਵਿੱਚ ਸ਼ੁਰੂ ਕੀਤੀ ਆਪਣੀ ਲਾਈਫ। ਤੇ ਨਾਲ ਦੀ ਨਾਲ ਹੀ ਕਿਹਾ ਕਿ ਜਦੋਂ ਪਹਿਲਾ ਗਾਣਾ ਪੁੱਤ ਮਰੇ ਨਾ ਭੁੱਲਦੀਆਂ ਮਾਵਾਂ, ਉਦੋਂ ਸਿੱਧੂ ਦੀ ਡੈਥ ਹੋਈ ਸੀ 2 ਦਿਨ ਬਾਅਦ, ਤੇ ਇਸ ਕਰਕੇ ਆਪਾਂ ਇਸ ਗਾਣੇ ਦੀ ਬਹੁਤੀ ਪ੍ਰਮੋਸ਼ਨ ਨਹੀਂ ਕਰ ਸਕੇ, ਪਰ ਫਿਰ ਵੀ ਇਹ ਗਾਣਾ ਬਹੁਤ ਹੀ ਚੱਲ ਪਿਆ ਤੇ ਨਾਲ ਦੀ ਨਾਲ ਹੀ ਸਿੱਧੂ ਦੀਆਂ ਰੀਲਾਂ ਤੇ ਵੀ ਬਣ ਗਿਆ। ਦੋਸਤੋ, ਸੁਣੋ ਇਹ ਪੂਰੀ ਵੀਡੀਓ। ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਜ਼ਰੂਰ ਕਰ ਲਿਓ ਜੀ।
ਸੋ ਪਹਿਲਾਂ ਤਾਂ ਤੁਸੀਂ ਅੱਜ ਹੀ ਪਹੁੰਚੇ ਹੋ ਕੈਨੇਡਾ ਦੀ ਧਰਤੀ ਤੇ, ਜੀ ਆਇਆਂ ਨੂੰ।
ਜੀ, ਬਹੁਤ ਸ਼ੁਕਰੀਆ ਜੀ।
ਤੇ ਥਕਾਵਟ ਮੇਰਾ ਖਿਆਲ ਹੈ ਮਹਿਸੂਸ ਹੋਈ ਹੋਣੀ ਹੈ ਕਿ ਚੱਕੀ ਗਈ?
ਨਹੀਂ, ਥਕਾਵਟ ਨਹੀਂ ਮਹਿਸੂਸ ਹੋ ਰਹੀ।
ਹਾਂ,
ਥਕਾਵਟ, ਥਕੇਵਾ ਕਹਿੰਦੇ ਹੁੰਦੇ ਆ, ਅਕੇਵੇਂ ਨਾਲ ਮਹਿਸੂਸ ਹੁੰਦਾ।
ਆਹਾ,
ਤੇ ਜਦੋਂ ਸਾਡਾ ਤਾਂ ਕੰਮ ਹੀ ਅਕੇਵੇਂ ਵਾਲਾ ਹੈ ਨਹੀਂਗਾ, ਸਾਡਾ ਤਾਂ ਕੰਮ ਹੀ ਇਹ ਆ ਵੀ ਸਾਨੂੰ ਤਾਂ ਚਾਅ ਚੜ੍ਹ ਜਾਂਦਾ ਬਸ।
ਪੈਸ਼ਨ ਪ੍ਰੋਫੈਸ਼ਨ ਇੱਕੋ ਹੀ ਆ, ਹਨਾ?
ਜਦੋਂ ਜਿਹੜਾ ਮੈਂ ਕਹਿੰਦਾ ਭਾਗਾਂ ਵਾਲੇ ਹੁੰਦੇ ਆ ਉਹ ਲੋਕ ਜਿਹੜੇ ਜਿਨ੍ਹਾਂ ਦਾ ਕਿੱਤਾ, ਉਹਨਾਂ ਦਾ ਸ਼ੌਂਕ ਉਹਨਾਂ ਦਾ ਕਿੱਤਾ ਬਣ ਜੇ।
ਵਾਹ।
ਸਾਡਾ ਸ਼ੌਂਕ ਸੀ ਤੇ ਕਿੱਤਾ ਬਣ ਗਿਆ।
ਮੈਂ ਹੁਣੇ ਅਜੇ ਸੁਲਤਾਨ ਜੀ ਨਾਲ ਗੱਲਬਾਤ ਕਰ ਰਿਹਾ ਸੀਗਾ ਜੰਮੇ ਨਾਲ ਦੇ ਗੀਤ, ਯਾਰ ਮਤਲਬ ਸਲੂਟ ਆ ਉਸ ਗੀਤ ਲਈ, ਕਿਆ ਬਾਤ ਆ।
ਅਰੇ ਵਾਹ,
ਉਹ ਮੈਨੂੰ ਲੱਗਦਾ ਕਿ ਜਦੋਂ ਵੀ ਤੁਸੀਂ ਉਹਨੂੰ ਸੁਣੋ, ਉਹਦੇ 'ਚ ਇਹ ਲੱਗਦਾ ਕਿ ਹਰ ਇੱਕ ਬੰਦੇ ਦੀ ਗੱਲ ਆ, ਹਨਾ, ਹਰ ਇੱਕ ਭਰਾ ਦੀ ਗੱਲ ਆ।
ਬਿਲਕੁਲ ਜੀ। ਇਹ ਬੋਪਰਾ ਸਾਹਿਬ, ਇਹ ਕੁਛ ਗਾਣੇ ਨਾ ਇਹੋ ਜਿਹੇ ਬਣ ਗਏ। ਇਹ ਕਿੰਗਰਾ ਕੰਮੇਆਣਾ, Sukhwant singh kingra, ਆਪਣੇ ਇੱਥੇ ਕੈਨੇਡਾ ਹੀ ਨੇ ਅੰਕਲ, ਵਿਨੀਪੈਗ ਨੇ।
ਹੂੰ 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 ਹੂੰ
ਕਾਫੀ ਸਾਰੇ ਗਾਣੇ ਉਹਨਾਂ ਨੇ, ਪੁਰਾਣੇ ਰਾਈਟਰ ਨੇ ਬਹੁਤ, ਉਹਨਾਂ ਨੇ ਕੁਲਦੀਪ ਮਾਣਕ ਸਾਹਿਬ ਨੇ ਉਹਨਾਂ ਦੇ ਗਾਣੇ ਬਹੁਤ ਗਾਏ ਆ।
ਹੂੰ ਹੂੰ।
ਤੇ ਇਹ 25-30 ਸਾਲ ਪੁਰਾਣਾ ਗਾਣਾ ਲਿਖਿਆ ਪਿਆ ਸੀ, ਰਿਕਾਰਡ ਨਹੀਂ ਸੀ ਹੋਇਆ ਪੁਰਾਣਾ।
ਅੱਛਾ, 25-30 ਸਾਲ ਪੁਰਾਣਾ ਗਾਣਾ।
ਜੀ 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 ਜੀ।
ਓਏ ਹੋਏ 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 ਹੋਏ
ਉਹਨਾਂ ਨੇ ਮੈਨੂੰ ਸੁਣਾਇਆ ਤੇ ਮੈਂ ਉਸੇ ਟਾਈਮ ਜਦੋਂ ਸੁਣਿਆ, ਕੰਪੋਜ਼ ਪੁਰਾਣੀ ਹੋਈ ਸੀ ਉਹਨਾਂ ਨੇ ਕੀਤੀ ਹੋਈ, ਤੇ ਜਦੋਂ ਗਾ ਕੇ ਰਿਕਾਰਡ ਕਰਨ ਤੱਕ ਤਾਂ ਠੀਕ ਰਿਹਾ। ਉਸ ਤੋਂ ਬਾਅਦ ਜਦੋਂ ਪੂਰਾ ਉਹ ਗਾ ਰਿਕਾਰਡ ਹੋ ਕੇ ਆਇਆ, ਮਤਲਬ ਇਹ ਪਹਿਲਾ ਗਾਣਾ ਸੀ ਜਿਹੜਾ ਮੈਂ ਆਪ ਗਾ ਕੇ ਆਪ ਹੀ ਸੁਣ ਸੁਣ ਕੇ ਰੋਇਆ।
ਹੋਏ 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 ਹੋਏ।
ਮਤਲਬ ਉਸ ਤੋਂ ਬਾਅਦ ਇੱਕ ਹੋਰ ਗਾਣਾ ਸੇਮ ਇਸੇ ਤਰ੍ਹਾਂ ਦਾ ਹੀ ਕੀਤਾ ਸੀ, ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ।
ਓਹੋ, ਉਹ ਗੀਤ ਉਹ ਆਇਆ ਉਸ ਮੌਕੇ ਤੇ ਜਦੋਂ ਸਿੱਧੂ ਬਾਈ ਉਹਨਾਂ ਦੀ ਹੋਈ ਆ ਨਾ,
ਉਹ ਸਿੱਧੂ ਬਾਈ ਦਾ ਪਤਾ ਨਹੀਂ ਸੀ ਵੀ ਉਹ ਆਹ ਕੰਮ ਹੋ ਜਾਊਗਾ।
ਤੇ ਪਰ
ਉਹ 2 ਦਿਨ ਹੋਏ ਸੀ ਗਾਣਾ ਆਏ ਨੂੰ ਤੇ ਉਹਦੀ ਅਸੀਂ ਪ੍ਰਮੋਸ਼ਨ ਨਹੀਂ ਕਰ ਸਕੇ, ਸਾਡਾ ਦਿਲ ਹੀ ਨਹੀਂ ਕੀਤਾ ਉਹ ਚੀਜ਼ ਨੂੰ ਵੀ ਉਹ।